ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ punjabi story thirteen channel ਵਿੱਚ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਕਹਾਣੀ। ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਸਿਮਰ ਤੇ ਬਲਜੀਤ ਕਾਲਜ ਦੇ ਦਿਨਾਂ ਵਿੱਚ ਬਹੁਤ ਅੱਛੇ ਦੋਸਤ ਸਨ। ਦੋਸਤੀ ਹੌਲੀ-ਹੌਲੀ ਪਿਆਰ ਦੇ ਵਿੱਚ ਬਦਲ ਗਈ ਸੀ ਤੇ ਘਰਦਿਆਂ ਦੀ ਮਰਜ਼ੀ ਦੇ ਨਾਲ ਵਿਆਹ ਵੀ ਹੋ ਗਿਆ ਸੀ ਦੋਨਾਂ ਦਾ। ਸਿਮਰ ਤਾਂ ਸੁਭਾਅ ਦੀ ਬੜੀ ਹੀ ਚੰਗੀ ਸੀ ਤੇ ਬਲਜੀਤ ਸੁਭਾਅ ਦਾ ਇੱਦਾਂ ਸੀ ਕਿ ਉਹਨੂੰ ਕੋਈ ਸਮਝ ਹੀ ਨਹੀਂ ਸੀ ਸਕਿਆ ਕਿ ਉਹ ਚਾਹੁੰਦਾ ਕੀ ਹੈ। ਮੈਂ ਕਈ ਵਾਰ ਸਿਮਰ ਨੂੰ ਮਜ਼ਾਕ ਦੇ ਵਿੱਚ ਆਖ ਦੇਣਾ ਕਿ ਤੈਨੂੰ ਕੀ ਪਸੰਦ ਆਇਆ ਬਲਜੀਤ ਦੇ ਵਿੱਚ, ਸਿਰਫ ਸੋਹਣਾ ਹੀ ਦੇਖਿਆ? ਸਿਮਰ ਨੇ ਆਖਣਾ ਕਿ ਮੈਂ ਪਿਆਰ ਕਰਦੀ ਆਂ ਦਿਲ ਜਾਨ ਤੋਂ ਇਹਨੂੰ। ਬਲਜੀਤ ਦੀ ਇਹੋ ਗੱਲ ਮਾੜੀ ਸੀ ਕਿ ਉਹਨੇ ਜਿੱਥੇ ਵੀ ਕੋਈ ਸੋਹਣੀ ਕੁੜੀ ਦੇਖਣਾ ਤੇ ਉਹਦੇ ਮਗਰ ਹੀ ਤੁਰ ਪੈਣਾ। ਸਿਮਰ ਨੇ ਉਹਦੀਆਂ ਇਹੋ ਗੱਲਾਂ ਮਜ਼ਾਕ ਵੀ ਵਿੱਚ ਲੈ ਲੈਣੀਆਂ ਕਿ ਇਹ ਤਾਂ ਜਾਣ ਬੁੱਝ ਕੇ ਕਰਦਾ, ਇਹੋ ਪਿਆਰ ਤੇ ਮੈਨੂੰ ਕਰਦਾ। ਮੈਂ ਵੀ ਆਖਣਾ ਕਿ ਚਲੋ ਠੀਕ ਐ, ਐਨਾ ਭਰੋਸਾ ਤੈਨੂੰ ਇਹਦੇ ਤੇ। ਉਹਨਾਂ ਦੇ ਵਿਆਹ ਨੂੰ ਸਾਲ ਹੋਇਆ ਤੇ ਉਹਨਾਂ ਦੇ ਇੱਕ ਬੇਟੀ ਹੋਈ ਜਿਸ ਦਾ ਨਾਮ ਜਪਨੀਤ ਰੱਖਿਆ। ਜਪਨੀਤ ਅਜੇ ਤਾਂ ਥੋੜ੍ਹੇ ਮਹੀਨਿਆਂ ਦੀ ਹੀ ਸੀ ਤੇ ਬਲਜੀਤ ਆਖਦਾ ਕਿ ਮੈਂ ਕੈਨੇਡਾ ਜਾਣਾ, ਮੇਰਾ ਇੱਕ ਦੋਸਤ ਗਿਆ ਹੋਇਆ ਉੱਥੇ, ਉਹਦੇ ਕੋਲ ਹੀ ਰਹਿਣਾ। ਬਲਜੀਤ ਦੀ ਭੈਣ ਨੇ ਬਲਜੀਤ ਨੂੰ ਕਿਸੇ ਪ੍ਰੋਗਰਾਮ 'ਤੇ ਕੈਨੇਡਾ ਬੁਲਾ ਲਿਆ ਘੁੰਮਣ ਦੇ ਲਈ ਤੇ ਬਲਜੀਤ ਉੱਥੇ ਹੀ ਰੁਕ ਗਿਆ। ਸਿਮਰ ਤੇ ਬਲਜੀਤ ਨੂੰ ਕੈਨੇਡਾ ਜਾਣ ਵੀ ਨਹੀਂ ਸੀ ਦੇਣਾ ਚਾਹੁੰਦੀ। ਉਹ ਹਰ ਵੇਲੇ ਬਲਜੀਤ ਦੇ ਖਿਆਲਾਂ ਦੇ ਵਿੱਚ ਖੋਈ ਹੀ ਰਹਿੰਦੀ ਸੀ। ਜਪਨੀਤ ਹੁਣ ਦੋ ਸਾਲ ਦੀ ਹੋ ਗਈ ਸੀ। ਸਿਮਰ ਆਪਣੇ ਸੱਸ ਸਹੁਰੇ ਦੇ ਨਾਲ ਹੀ ਰਹਿੰਦੀ ਸੀ। ਹੁਣ ਤਾਂ ਬਲਜੀਤ ਦਾ ਫੋਨ ਵੀ ਘੱਟ ਹੀ ਆਉਂਦਾ ਸੀ ਤੇ ਉਹਨੇ ਮੇਰੇ ਨਾਲ ਗੱਲ ਕੀਤੀ ਕਿ ਬਲਜੀਤ ਮੈਨੂੰ ਫੋਨ ਵੀ ਨਹੀਂ ਕਰਦਾ ਤੇ ਜਦੋਂ ਦਾ ਗਿਆ ਕੋਈ ਪੈਸਾ ਵੀ ਨਹੀਂ ਭੇਜਿਆ ਉਹਨੇ। ਤੇ ਫਿਰ ਉਹ ਰੋਣ ਲੱਗ ਪਈ ਤੇ ਆਖਦੀ ਹੈ ਕਿ ਮੈਨੂੰ ਮੇਰੀ ਮਾਮੇ ਦੀ ਕੁੜੀ ਦਾ ਫੋਨ ਆਇਆ ਸੀ, ਉਹ ਵੀ ਉੱਥੇ ਹੀ ਕੈਨੇਡਾ ਦੇ ਵਿੱਚ ਰਹਿੰਦੀ ਹੈ। ਉਹ ਆਖਦੀ ਸੀ ਕਿ ਮੈਂ ਬਲਜੀਤ ਨੂੰ ਕਈ ਵਾਰ ਵੀਕਐਂਡ 'ਤੇ ਇੱਕ ਔਰਤ ਦੇ ਨਾਲ ਘੁੰਮਦੇ ਹੋਏ ਵੇਖਿਆ ਸੀ।
ਫੇਰ ਤੋਂ ਸਿਮਰ ਰੋਣ ਲੱਗ ਜਾਂਦੀ ਹੈ, ਆਖਦੀ ਹੈ, ਹੁਣ ਕੀ ਹੋਊਗਾ? ਮੈਂ ਸਿਮਰਨ ਨੂੰ ਕਿਹਾ ਕਿ ਤੇਰੇ ਸੱਸ ਸਹੁਰੇ ਨਾਲ ਗੱਲ ਕਰਦੇ ਆਂ ਕਿ ਪੈਸੇ ਲਗਾ ਕੇ ਤੈਨੂੰ ਵੀ ਕਿਸੇ ਤਰ੍ਹਾਂ ਕੈਨੇਡਾ ਹੀ ਭੇਜ ਦੇਣ। ਮੈਂ ਸਾਰੀ ਗੱਲ ਉਸ ਦੇ ਸੱਸ ਤੇ ਸਹੁਰੇ ਦੇ ਨਾਲ ਕੀਤੀ। ਉਹ ਦੋਨੋਂ ਹੀ ਕਿਸੇ ਚੰਗੀ ਨੌਕਰੀ ਤੋਂ ਰਿਟਾਇਰ ਹੋਏ ਹੋਏ ਸਨ ਤੇ ਬੜੇ ਹੀ ਸਿਆਣੇ ਤੇ ਸਮਝਦਾਰ ਸਨ। ਇਹੋ ਗੱਲ ਸੁਣ ਉਹਨਾਂ ਨੂੰ ਵੀ ਬੜਾ ਹੀ ਦੁੱਖ ਲੱਗਿਆ ਕਿ ਬਲਜੀਤ ਨੇ ਕਿਸੇ ਹੋਰ ਔਰਤ ਨੂੰ ਰੱਖਿਆ ਹੋਇਆ ਹੈ ਉੱਥੇ। ਉਹ ਆਖਦੇ ਕਿ ਅਸੀਂ ਆਪਣੀ ਕੈਨੇਡਾ ਰਹਿੰਦੀ ਧੀ ਰੂਬੀ ਨਾਲ ਗੱਲ ਕਰਦੇ ਆਂ। ਰੂਬੀ ਨੇ ਬਲਜੀਤ ਨੂੰ ਬਹੁਤ ਹੀ ਸਮਝਾਇਆ, ਪਰ ਉਹ ਰੂਬੀ ਤੋਂ ਦੂਰ ਕਿਤੇ ਰਹਿਣ ਲੱਗ ਪਿਆ ਸੀ। ਰੂਬੀ ਨੇ ਤਾਂ ਬਹੁਤ ਹੀ ਜ਼ਿਆਦਾ ਕੋਸ਼ਿਸ਼ ਕੀਤੀ ਤੇ ਸਿਮਰਨ ਸਿਮਰ ਤੇ ਉਹਦੀ ਧੀ ਵੀ ਕੈਨੇਡਾ ਪਹੁੰਚ ਗਏ। ਉੱਥੇ ਪਹੁੰਚੀ ਨੂੰ ਤਿੰਨ ਦਿਨ ਹੋ ਗਏ, ਪਰ ਬਲਜੀਤ ਉਹਨੂੰ ਮਿਲਣ ਦੇ ਲਈ ਵੀ ਨਹੀਂ ਆਇਆ। ਵੀਕਐਂਡ ਹੋਣ ਕਰਕੇ ਉਹ ਅਯਾਸ਼ੀ ਵਿੱਚ ਮਸਤ ਸੀ ਤੇ ਉੱਧਰ ਸਿਮਰ ਦਾ ਬਹੁਤ ਬੁਰਾ ਹਾਲ ਸੀ। ਉਸ ਨੇ ਫੇਰ ਮੈਨੂੰ ਸਾਰੀ ਗੱਲ ਦੱਸੀ। ਚਾਰ ਕੁ ਦਿਨਾਂ ਬਾਅਦ ਉਹ ਆ ਗਿਆ। ਉਹ ਵੀ ਉਹਦੀ ਭੈਣ ਨੇ ਵਾਰ-ਵਾਰ ਫੋਨ ਕੀਤੇ ਤੇ ਉਹ ਰਿਹਾਇਸ਼ ਤੇ ਵੀ ਸੁਨੇਹਾ ਦਿੱਤਾ ਸੀ ਜਿੱਥੇ ਉਹ ਰਹਿ ਰਿਹਾ ਸੀ। ਸਿਮਰ ਨੇ ਮੇਰੇ ਕਹਿਣ ਤੇ ਪਹਿਲਾਂ ਉਸ ਔਰਤ ਬਾਰੇ ਪੁੱਛਿਆ ਜਿਹਦੇ ਨਾਲ ਬਲਜੀਤ ਰਹਿੰਦਾ ਸੀ। ਉਹਨੇ ਆਪਣੀ ਗਲਤੀ ਮੰਨੀ ਤੇ ਮਾਫ਼ੀ ਵੀ ਮੰਗ ਲਈ ਕਿ ਮੈਨੂੰ ਇੱਕ ਮੌਕਾ ਦੇ ਦੇ ਸਿਮਰ, ਮੈਂ ਹੁਣ ਸੁਧਰ ਗਿਆ ਹਾਂ। ਸਿਮਰ ਉਹਦੀਆਂ ਗੱਲਾਂ ਦੇ ਵਿੱਚ ਆ ਗਈ ਤੇ ਆਖਦੀ ਹੈ, ਠੀਕ ਹੈ। ਇੱਕ ਹਫ਼ਤਾ ਹੀ ਉਹ ਸਿਮਰ ਦੇ ਕੋਲ ਰੁਕਿਆ ਤੇ ਫੇਰ ਕੋਈ ਕੰਮ ਦਾ ਬਹਾਨਾ ਲਗਾ ਕੇ ਫਿਰ ਤੋਂ ਚਲਿਆ ਗਿਆ। ਹਫ਼ਤੇ ਦੇ ਪੰਜ ਦਿਨ ਜਿੰਨਾ ਕਮਾਉਂਦਾ ਸੀ ਤੇ ਉਹ ਆਪਣੇ ਦੋ ਦਿਨਾਂ ਦੇ ਵਿੱਚ ਉਡਾ ਦਿੰਦਾ ਸੀ। ਹੁਣ ਤੇ ਸਿਮਰ ਨੇ ਉਹਨੂੰ ਕਿਸੇ ਗੋਰੀ ਦੇ ਨਾਲ ਘੁੰਮਦੇ ਹੋਏ ਆਪਣੀਆਂ ਅੱਖਾਂ ਦੇ ਨਾਲ ਵੇਖ ਲਿਆ ਸੀ। ਹੁਣ ਜਪਨੀਤ ਚਾਰ ਸਾਲ ਦੀ ਸੀ ਤੇ ਉਹ ਦੂਰੋਂ ਹੀ ਬਲਜੀਤ ਨੂੰ ਦੇਖ ਆਖਦੀ ਕਿ ਉਹ ਪਾਪਾ, ਦੇਖੋ ਪਾਪਾ ਆ ਗਏ। ਬਲਜੀਤ ਨੇ ਵੀ ਦੇਖ ਲਿਆ ਸੀ ਸਿਮਰ ਤੇ ਜਪਨੀਤ ਨੂੰ।
ਹੁਣ ਫੇਰ ਹੁਣ ਉਹ ਫੇਰ ਸਿਮਰ ਦੇ ਕੋਲ ਆ ਗਿਆ ਤੇ ਮਾਫ਼ੀਆਂ ਮੰਗਣ ਲੱਗਿਆ ਕਿ ਮਾਫ਼ ਕਰ ਦੇ, ਇੱਕ ਮੌਕਾ ਹੋਰ ਦੇ ਦੇ ਬੱਸ, ਮੈਂ ਸੁਧਰ ਜਾਣਾ। ਸਿਮਰ ਨੇ ਫੇਰ ਮੈਨੂੰ ਫੋਨ ਕੀਤਾ ਕਿ ਉਹ ਨਹੀਂ ਸੁਧਰਿਆ ਤੇ ਇੱਕ ਗੋਰੀ ਦੇ ਨਾਲ ਘੁੰਮਦਾ ਮੈਂ ਖੁਦ ਦੇਖਿਆ ਤੇ ਅੱਜ ਹੁਣ ਫੇਰ ਇੱਕ ਹੋਰ ਮੌਕਾ ਮੰਗਦਾ ਆਪਣੀ ਗਲਤੀ ਨੂੰ ਸੁਧਾਰਨ ਦੇ ਲਈ। ਮੈਂ ਉਸਨੂੰ ਕਿਹਾ ਕਿ ਜਿਹਦਾ ਪਤਾ ਹੋਵੇ ਕਿ ਉਹਨੇ ਕਦੇ ਵੀ ਨਹੀਂ ਸੁਧਰਨਾ, ਉਹਨੂੰ ਕਾਹਦਾ ਮੌਕਾ ਦੇਣਾ? ਤੂੰ ਹੁਣ ਕੋਈ ਮੌਕਾ ਨਾ ਦੇ ਉਹਨੂੰ ਤੇ ਆਪਣੇ ਕੰਮ ਤੇ ਧਿਆਨ ਦੇ। ਇਹੋ ਜਿੱਥੇ ਜਾਂਦਾ ਜਾਈ ਜਾਵੇ, ਤੂੰ ਬਸ ਆਪਣੀ ਧੀ ਦਾ ਖਿਆਲ ਕਰ ਬੱਸ। ਇਹਨੇ ਤੇ ਕੋਈ ਪੈਸਾ ਤੁਹਾਨੂੰ ਹੁਣ ਦੇਣਾ ਨਹੀਂ ਤੇ ਤੈਨੂੰ ਆਪ ਹੀ ਰਹਿਣ ਤੇ ਖਾਣ-ਪੀਣ ਦਾ ਪ੍ਰਬੰਧ ਕਰਨਾ ਪੈਣਾ। ਰਿਸ਼ਤੇਦਾਰ ਨੇ ਵੀ ਕਿੰਨੀ ਕੁ ਦੇਰ ਰੱਖਣਾ ਤੈਨੂੰ। ਸਿਮਰ ਰੂਬੀ ਦੇ ਸਟੋਰ ਤੇ ਕੰਮ ਕਰਦੀ ਸੀ ਤੇ ਫੇਰ ਉਸ ਨੇ ਅਲੱਗ ਘਰ ਕਿਰਾਏ ਤੇ ਲੈ ਲਿਆ ਸੀ। ਹੁਣ ਉਸ ਨੇ ਜਪਨੀਤ ਨੂੰ ਵੀ ਸਕੂਲ ਲਗਾ ਦਿੱਤਾ ਸੀ ਤੇ ਆਪ ਬਹੁਤ ਹੀ ਮਿਹਨਤ ਕਰਦੀ ਸੀ। ਸਿਮਰ ਦਾ ਕਈ ਵਾਰ ਮੈਨੂੰ ਫੋਨ ਆਉਣਾ ਕਿ ਹੁਣ ਮੈਂ ਕੀ ਕਰਾਂ, ਉਹ ਆ ਜਾਂਦਾ ਕਦੇ-ਕਦੇ ਮੇਰੇ ਘਰ। ਮੈਂ ਕਿਹਾ ਕਿ ਤੂੰ ਉਹਨੂੰ ਆਪਣੇ ਬੈੱਡਰੂਮ ਦੇ ਵਿੱਚ ਨਾ ਆਉਣ ਦੇਵੀਂ, ਉਹ ਇਸ ਲਾਇਕ ਨਹੀਂ ਹੈ। ਕਹਿੰਦੀ ਠੀਕ ਹੈ। ਮੇਰਾ ਕੈਨੇਡਾ ਦਾ ਗੇੜਾ ਲੱਗਿਆ ਤੇ ਮੈਂ ਉਹਨੂੰ ਮਿਲਣ ਦੇ ਲਈ ਉਸਦੇ ਘਰ ਚਲੀ ਗਈ। ਜਦੋਂ ਸਿਮਰ ਨੇ ਮੈਨੂੰ ਦੇਖਿਆ ਤਾਂ ਉਹ ਬਹੁਤ ਹੀ ਜ਼ਿਆਦਾ ਖੁਸ਼ ਹੋ ਗਈ। ਉਸ ਨੇ ਚਾਹ ਬਣਾ ਕੇ ਲਿਆਂਦੀ ਤੇ ਐਨੇ ਨੂੰ ਸਿਮਰ ਦੇ ਬੈੱਡਰੂਮ ਵਿੱਚੋਂ ਉੱਠ ਕੇ ਬਲਜੀਤ ਵੀ ਬਾਹਰ ਆ ਗਿਆ। ਮੈਨੂੰ ਇਹ ਸਭ ਕੁਝ ਦੇਖ ਕੇ ਬੜਾ ਗੁੱਸਾ ਆ ਗਿਆ ਤੇ ਮੈਂ ਸਿਮਰ ਨੂੰ ਪੁੱਛਿਆ ਕਿ ਇਹ ਇੱਥੇ ਇੱਥੇ ਕੀ ਕਰਦਾ? ਸਿਮਰ ਮੈਨੂੰ ਕਹਿੰਦੀ ਕਿ ਇਹ ਕਿ ਇਹ ਕਦੇ-ਕਦੇ ਆ ਜਾਂਦਾ ਤੇ ਬਹੁਤ ਮਿੰਨਤਾਂ ਕਰਦਾ ਕਿ ਮੈਨੂੰ ਸੁਧਰਨ ਦਾ ਇੱਕ ਮੌਕਾ ਦੇ ਦੇ, ਮੈਂ ਪਿਆਰ ਕਰਦੀ ਹਾਂ ਇਹਨੂੰ, ਇਸ ਲਈ ਮੇਰੇ ਕੋਲੋਂ ਇਹਦਾ ਮਿੰਨਤ ਤਰਲਾ ਨਹੀਂ ਦੇਖਿਆ ਜਾਂਦਾ ਤੇ ਮੈਨੂੰ ਇਸ ਦੇ ਉੱਪਰ ਤਰਸ ਆ ਜਾਂਦਾ। ਮੈਂ ਸਿਮਰ ਨੂੰ ਇਹੋ ਆਖ ਕੇ ਆ ਗਈ ਕਿ ਮੇਰੇ ਕੋਲੋਂ ਸਲਾਹ ਨਾ ਮੰਗਿਆ ਕਰ, ਜੇ ਮੇਰੀ ਮੰਨਣੀ ਹੀ ਨਹੀਂ ਹੁੰਦੀ ਤੂੰ। ਕਈ।
ਕਈ ਮਹੀਨਿਆਂ ਬਾਅਦ ਅੱਜ ਫੇਰ ਸਿਮਰ ਦਾ ਸਲਾਹ ਮੰਗਣ ਦੇ ਲਈ ਮੈਨੂੰ ਫੋਨ ਆ ਗਿਆ ਕਿ ਬਲਜੀਤ ਨੂੰ ਗੋਰਿਆਂ ਨੇ ਕੁੱਟਿਆ ਤੇ ਫੇਸਬੁੱਕ ਤੇ ਸ਼ਰੇਆਮ ਇਹਨੂੰ ਗਾਲ੍ਹਾਂ ਵੀ ਲਿਖੀਆਂ ਹੋਈਆਂ ਨੇ ਆਹ ਗੋਰੇ ਨੇ। ਇਹੋ ਉਹਦੀ ਗਰਲਫਰੈਂਡ ਨੂੰ ਤੰਗ ਕਰਦਾ ਸੀ ਬਲਜੀਤ। ਹੁਣ ਕੁੱਟ ਖਾ ਕੇ ਫੇਰ ਮੇਰੇ ਕੋਲ ਆ ਗਿਆ ਤੇ ਮੇਰੇ ਕੋਲ ਤੇ ਆਖਦਾ ਕਿ ਇਸਨੂੰ ਇੱਕ ਮੌਕਾ ਹੋਰ ਦੇ ਦੇ ਸੁਧਰਨ ਦਾ ਤੇ ਮੈਂ ਹੁਣ ਸੁਧਰ ਜਾਵਾਂਗਾ। ਅੱਜ ਤੇ ਰੋ ਵੀ ਰਿਹਾ, ਮੈਂ ਹੁਣ ਕੀ ਕਰਾਂ? ਮੈਂ ਤੇ ਇਹੋ ਹੀ ਕਿਹਾ ਕਿ ਤੂੰ ਆਪਣਾ ਦੇਖ। ਮੇਰੀ ਸਲਾਹ ਤੇ ਉਹੀ ਐ ਜਿਹੜੀ ਤੂੰ ਕਦੇ ਵੀ ਨਹੀਂ ਮੰਨਦੀ। ਥੋੜ੍ਹੀ ਹੀ ਦੇਰ ਬਾਅਦ ਸਿਮਰ ਫੋਨ ਕਰਕੇ ਮੈਨੂੰ ਆਖਦੀ ਐ ਕਿ ਉਹ ਤਾਂ ਚਲਿਆ ਗਿਆ ਤੇ ਹੁਣ ਉਹਨੇ ਸਾਰੀ ਗੱਲ ਦੱਸੀ। ਸਿਮਰ ਦੀ ਧੀ ਜਪਨੀਤ ਹੁਣ ਬਾਰਾਂ ਸਾਲ ਦੀ ਹੋ ਗਈ ਸੀ ਤੇ ਉਹ ਹੁਣ ਸਭ ਕੁਝ ਸਮਝਦੀ ਸੀ। ਉਹਨੇ ਆਪਣੇ ਬਾਪ ਨੂੰ ਕਿਹਾ ਕਿ ਇੱਥੋਂ ਚਲੇ ਜਾਓ, ਤੁਹਾਡੇ ਕਰਕੇ ਮੇਰੀ ਬਹੁਤ ਬੇਇੱਜ਼ਤੀ ਹੁੰਦੀ ਐ। ਮੰਮੀ ਨੇ ਤੁਹਾਨੂੰ ਕਿੰਨੇ ਹੀ ਮੌਕੇ ਦਿੱਤੇ ਨੇ ਸੁਧਰਨ ਦੇ, ਪਰ ਮੈਂ ਇੱਕ ਵੀ ਨਹੀਂ ਦੇਵਾਂਗੀ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਅੰਤ ਤੱਕ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੀਂ ਸਟੋਰੀ ਦੇ ਵਿੱਚ।